ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਈ ਰੂਪਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹਦੇ ਸਲਾਬਤਪੁਰਾ ਵੀ ਰਹਿ ਜਾਂਦਾ, ਰਾਮਪੁਰਾ ਫੂਲ ਇਹ ਸਾਈਡ ਵੀ ਨੇੜ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ, ਇਹ ਤੀਜੀ ਵੀਡੀਓ ਇਸ ਭਰਾ ਕੋਲੋਂ ਮੇਰੀ ਮੈਂ ਅੱਜ ਬਣਾ ਰਿਹਾ, ਕਿਉਂਕਿ ਇਹ ਬਾਈ ਮੁਰ੍ਹਾ ਨਸਲ ਦਾ ਸ਼ੌਕੀਨ ਹੈ, ਚੰਗੀਆਂ ਮੱਝਾਂ ਦੁੱਧ ਵਾਸਤੇ ਘਰੇ ਰੱਖਦਾ, ਪਰ ਜਗ੍ਹਾ ਲਿਮਟਡ ਹੈ ਤੇ ਲਿਮਟਡ ਹੀ ਪਸ਼ੂ ਵੀਰ ਕੋਲ ਰੱਖੇ ਵੇ ਹੈ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਇੱਕ ਤਾਂ ਇਹ ਝੋਟੀ ਅੱਧ ਗੱਭ ਤੋਂ ਟੱਪੀ ਪਈ ਹੈ, ਬਾਕੀ ਬਾਈ ਜੀ ਹੋਰੀ ਡਿਟੇਲ ਇਹਦੀ ਦੱਸਣਗੇ। ਇਹਦੇ ਨਾਲ ਇੱਕ ਮੱਝ ਇਹ ਬਿਲਕੁਲ ਹੀ ਤਾਜ਼ੀ ਸੂਈ ਹੈ, ਇਹਦੀ ਗੱਭਣ ਦੀ ਵੀਡੀਓ ਬਣਾਉਣੀ ਸੀ, ਕਨਫਿਊਜ਼ਨ ਇਹ ਰਹਿ ਗਈ ਵੀ ਇਹ ਦੋ ਚਾਰ ਦਿਨ ਅਜੇ ਲਊਗੀ ਜਾਂ ਸੂਪੂਗੀ, ਤੇ ਜਦੋਂ ਅਸੀਂ ਵੀਡੀਓ ਸੋਚਿਆ ਵੀ ਇੱਕ ਦਿਨ ਆਪਾਂ ਰੁੱਕ ਕੇ ਬਣਾਉਣੇ ਆ ਤੇ ਇਹਨੇ ਸੰਨ 'ਚ ਜਿਹੜਾ ਬੱਚੇ ਨੂੰ ਜਨਮ ਦਿੱਤਾ। ਖੈਰ ਵਧੀਆ ਗੱਲ ਹੋ ਜਾਂਦੀ ਹੈ ਵੀ ਘਰੇਲੂ ਪਸ਼ੂ ਪਾਲਕ ਜਿਹੜੇ ਪਸ਼ੂ ਰੱਖਦੇ ਆ ਉਹਨਾਂ ਨੂੰ ਪਸ਼ੂ ਪਾਸ ਕਰਨਾ ਸੌਖਾ ਹੋ ਜਾਂਦਾ ਜਦੋਂ ਸੂਇਆ ਸਵਾਇਆ ਹੋਵੇ। ਬੜਾ ਸੋਹਣਾ ਢਾਂਚਾ ਦੋਸਤੋ ਮੱਝ ਦਾ, ਤੁਸੀਂ ਇਹਦੇ ਪਿੱਠ ਪੁੜੇ ਦੀ ਚੌੜਾਈ ਨੋਟ ਕਰਿਓ, ਤੁਹਾਨੂੰ ਪਸੰਦ ਆਊਗੀ। ਦੁੱਧ ਦਾ ਰਿਕਾਰਡ ਕੱਲਾ ਜ਼ੁਬਾਨੀ ਨਹੀਂ ਦੱਸਣਾ, ਜਿਹੜੀ ਚੁਆਈ ਹੋਈ ਹੈ ਜਿੱਥੇ ਹੋਈ ਉਹ ਵੀ ਬਾਈ ਜੀ ਆਪਾਂ ਨੂੰ ਦੱਸਣਗੇ। ਆਓ ਡਿਟੇਲ ਪਹਿਲਾਂ ਮੱਝ ਦੀ ਪੁੱਛੀਏ, ਫਿਰ ਝੋਟੀ ਤੁਹਾਨੂੰ ਦਿਖਾਵਾਂਗੇ। ਮਿਲਦੇ ਹਾਂ ਪਹਿਲਾਂ ਬਾਈ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਜਗਜੀਤ ਸਿੰਘ ਜੀ।
ਜਗਜੀਤ ਬਾਈ, ਸ਼ੌਂਕ ਪਹਿਲਾਂ ਦੀ ਤਰ੍ਹਾਂ ਫਿਰ ਹਜੇ ਬਰਕਰਾਰ ਹੈ, ਮੁਰ੍ਹਾ ਨਸਲ ਦਾ ਫਿਰ ਹਜੇ ਹੈਗਾ ਹੀ ਆ,
ਹਾਂ ਹਾਂਜੀ ਹਾਂਜੀ ਬਾਈ, ਇਹ ਤਾਂ ਹੀ ਰਹੂਗਾ ਜੀ।
ਇਹ ਰਹੂਗਾ ਹੀ।
ਹਾਂਜੀ ਹਾਂਜੀ।
ਅੱਛਾ, ਕਿੰਨੀਆਂ ਕੁ ਮੱਝਾਂ ਰੱਖਦੇ ਹੋ ਘਰੇ ਦੁੱਧ ਵਾਸਤੇ?
ਦੁੱਧ ਵਾਸਤੇ ਚਾਰ ਪੰਜ ਰੱਖਦੇ ਆ ਜੀ ਬਾਕੀ।
ਲਿਮਟਡ ਹੀ ਹੈ ਮਤਲਬ, ਫਿਰ ਵਿੱਚੋਂ ਇੱਕ ਦਾ ਸੇਲ ਕਰ ਦਿੰਦੇ।
ਹਾਂਜੀ ਹਾਂਜੀ, ਜਿਵੇਂ ਫਿਰ ਪਸ਼ੂ ਤਿਆਰ ਹੋ ਜਾਂਦਾ ਗਾ, ਫਿਰ ਇੱਕ ਦੋ ਪਸ਼ੂ ਵਿੱਚੋਂ ਕੱਢ ਦਈਦੇ ਆ ਜੀ।
ਹੂੰ। ਅੱਛਾ, ਅੱਜ ਇਹ ਮੱਝ ਆਪਾਂ ਹੁਣ ਵੇਚਣ ਲੱਗੇ ਹੋ, ਇਹ ਸੂਈ ਕਦੋਂ ਹੈ?
ਹਾਂਜੀ, ਇਹ ਕੱਲ੍ਹ ਸੁਬਾਹ ਸੂਈ ਹੈ ਜੀ।
ਕੱਲ ਸਵੇਰ ਸੂਈ ਹੈ, ਠੀਕ ਹੈ।
ਹਾਂਜੀ ਹਾਂਜੀ।
ਬੱਚਾ ਬਾਈ ਫੇਰ ਮੈਨੂੰ ਲੱਗਦਾ ਪਰਲੇ ਪਾਸੇ ਚੁੰਗਣ ਲੱਗ ਗਿਆ। ਸੋ ਦੋਸਤੋ ਇਹਦਾ ਪਹਿਲਾਂ ਵੀ ਕਬੈਣੀ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ ਬੱਚੇ ਨੇ ਥੋੜਾ ਮੂੰਹ ਮਾਰਤਾ, ਕੁਛ ਚੁੰਗ ਗਿਆ, ਪਰ ਹੁਣ ਤੁਹਾਨੂੰ ਦਿਖਾਉਣੇ ਆ। ਅੱਛਾ ਬਾਈ, ਕੱਲ ਸਵੇਰ ਸੂਈ ਹੈ, ਸੂਆ ਕਿੰਨਵਾਂ ਸੂਈ ਹੈ?
ਹਾਂਜੀ ਹਾਂਜੀ। ਇਹ ਚੌਥੇ ਸੂਏ ਸੂਈ ਹੈ ਵੀਰੇ।
ਆਪਾਂ ਖਰੀਦੀ ਕਿਹੜੇ ਸੂਏ ਸੀ?
ਇਹ ਦੂਜੇ ਸੂਏ ਆਪਾਂ ਖਰੀਦੀ ਸੀ।
ਚੁਆਈ ਹੋਈ ਸੀ ਇਹਦੀ ਉਦੋਂ?
ਇਹਦੇ ਦੂਜੇ ਸੂਏ ਉੱਥੇ ਚੁਆਈ ਹੋਈ ਵੀ ਹੈ ਜੀ। ਆਪਾਂ ਇਹ ਉਹਨਾਂ ਤੋਂ ਤੋਕੜ ਲਿਆਏ ਸੀਗੇ, ਚਾਰ ਮਹੀਨਿਆਂ ਦੀ ਗੱਭਣ ਸੀਗੀ, ਚੌਦਾਂ ਕਿਲੋ ਦੁੱਧ ਸੀਗਾ ਇਹ ਥੱਲੇ ਉਦੋਂ।
ਲਿਆਂਦੀ ਕਿੱਥੋਂ ਸੀ?
ਇਹ ਰਣਦੀਪ ਮਲ ਕੋਲੋਂ ਆਈ ਵੀ ਹੈ ਜੀ।
ਰਣਦੀਪ ਮਲਕ ਕੋਲੋਂ।
ਹਾਂਜੀ ਜੀ।
ਇਹਦੀ ਚੁਆਈ ਕਿੰਨੇ ਕਿਲੋ ਦੀ ਹੋਈ ਵੀ ਹੈ?
ਇਹਦੀ ਚੁਆਈ ਬਾਈ ਕਿਲੋ ਸੱਤ ਸੌ ਗ੍ਰਾਮ ਦੀ, ਖਾਂਡਾ ਖੇੜੀ ਪਿੰਡ ਆ ਜੀ ਹਿਸਾਰ ਜ਼ਿਲ੍ਹੇ ਦਾ, ਉੱਥੇ ਸਰਕਾਰੀ ਹਸਪਤਾਲ 'ਚ ਰਿਕਾਰਡ ਹੋਇਆ ਹੋਇਆ ਇਹਦਾ।
ਹਾਂ, ਬਾਈ ਕਿਲੋ ਸੱਤ ਸੌ ਗ੍ਰਾਮ ਦੂਜੇ ਸੂਏ ਸਰਕਾਰੀ ਹਸਪਤਾਲ ਦੇ ਵਿੱਚ ਚੁਆਈ ਹੋਈ ਵੀ ਹੈ।
ਹਾਂਜੀ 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 ਹਾਂਜੀ।
ਚੌਥਾ ਸੂਆ ਹੁਣ ਇਹ ਸੂਪੀ ਹੈ।
ਹਾਂ, ਤੀਜੇ ਸੂਏ ਆਪਣੇ ਕੋਲੇ ਸੀਗੀ ਜੀ।
ਆਪਣੇ ਕੋਲ ਕੀ
ਆਪਣੇ ਕੋਲੇ ਵੀਹ ਸਾਢੇ ਵੀਹ ਕਿਲੋ ਦਿੱਤਾ ਜੀ।
ਵੀਹ ਸਾਢੇ ਵੀਹ ਕਿਲੋ ਆਪਣੇ ਕੋਲ ਵੀ ਦਿੰਦੀ ਰਹੀ ਹੈ।
ਹਾਂ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਕਿੰਨੇ ਕੁ ਦਿਨਾਂ 'ਚ ਤੁਹਾਡੇ ਹਿਸਾਬ 'ਚ ਪੀਕ ਫੜ ਜੂਗੀ, ਦੁੱਧ ਤੇ ਆ ਜੂਗੀ?
ਪੀਕ ਤਾਂ ਤੁਸੀਂ ਐਂ ਮੰਨ ਕੇ ਚੱਲੋ ਜੀ ਬਾਰਾਂ ਤੇਰਾਂ ਕਿਲੋ ਤੋਂ ਸਟਾਰਟਿੰਗ ਕਰਦੀ ਹੈ ਜੀ।
ਸਟਾਰਟਿੰਗ ਬਾਰਾਂ ਤੇਰਾਂ ਕਿਲੋ ਤੋਂ ਕਰੂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਬੱਚਾ ਬਾਈ ਐਤਕੀ ਕੀ ਦਿੱਤਾ ਇਹਨੇ?
ਬੱਚਾ ਮੇਲ ਕਾਫ ਆ ਜੀ।
ਕਿਹੜੇ ਬੁੱਲ ਦਾ ਦੇਗੀ ਇਹ?
ਇਹ ਕੋਹੇਨੂਰ ਦਾ ਜੀ।
ਕੋਹੇਨੂਰ ਐਲ ਡੀ ਐਫ ਵਾਲੇ ਦਾ।
ਹਾਂਜੀ ਹਾਂਜੀ।
ਇਹ ਆਪ ਦਾ ਪਤਾ ਹੈ ਕਿਹੜੇ ਸਾਨ ਦੀ ਜਾਂ ਨਹੀਂ?
ਨਹੀਂ, ਆਏ ਨਹੀਂ ਜੀ ਪਤਾ।
ਨਹੀਂ ਪਤਾ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਜਗਜੀਤ ਬਾਈ?
ਇਹਦੀ ਢਾਈ ਲੱਖ ਡਿਮਾਂਡ ਕਰਦੇ ਜੀ।
ਤੋਰ ਗਏ ਇਹਨੂੰ ਆਪਾਂ।
ਹਾਂਜੀ।
ਦੋਸਤੋ ਬਹੁਤ ਵੱਡੀ ਮੱਝ ਹੈ, ਲੰਬਾਈ ਦੇਖਿਓ ਤੁਸੀਂ, ਬਾਈ ਦੇ ਸਿਰ ਨਾਲੋਂ ਉੱਚਾ ਸਿਰ ਰੱਖਦੀ ਹੈ, ਅੱਗੋਂ ਇਦਾਂ ਦੀ ਇਹਦੀ ਖੜਨੀ ਹੈ। ਪਿੱਠ ਪੁੜੇ ਦੀ ਚੜਾਈ ਬੜੀ ਜ਼ਬਰਦਸਤ ਹੈ, ਸਿੰਗ ਸੋਹਣੇ ਆ, ਉੱਤੋਂ ਮੁੜੇ ਵੇ ਆ। ਬਾਈ ਕਿਲੋ।
ਬਾਕੀ ਠੰਡੀ ਠੁੰਡੀ ਬਹੁਤ ਆ ਬਾਈ, ਜਿੱਥੇ ਰੋਕ ਲਓ ਉੱਥੇ ਹੀ ਰੁਕ ਜਾਂਦੀ ਹੈ।
ਅੱਛਾ ਠੀਕ ਹੈ।
ਹਾਂ, ਕੋਈ ਇਸ ਤਰ੍ਹਾਂ ਨਹੀਂ ਹੈਗਾ।
ਸੋ ਦੱਸੋ ਬਾਈ ਕਿਲੋ ਤੇ ਸੱਤ ਸੌ ਗ੍ਰਾਮ ਦੀ ਚੁਆਈ ਇਸ ਮੱਝ ਦੀ ਹੋਈ ਵੀ ਹੈ ਸਰਕਾਰੀ ਹਸਪਤਾਲ ਦੇ ਵਿੱਚ, ਹਰਿਆਣੇ ਦੇ ਵਿੱਚ। ਜਿਹੜੇ ਹਸਪਤਾਲ ਚ ਹੋਈ ਉਹ ਬਾਈ ਜੀ ਹੋਰਾਂ ਨੇ ਉਹ ਪਿੰਡ ਦਾ ਨਾਮ ਵੀ ਦੱਸਿਆ। ਰਣਦੀਪ ਮਲਕ ਤੋਂ ਇਹਨਾਂ ਨੇ ਤੋਕੜ ਗੱਭਣ ਖਰੀਦੀ ਸੀ, ਚੌਦਾਂ ਕਿਲੋ ਦੁੱਧ ਸੀ ਤੇ ਚਾਰ ਮਹੀਨਿਆਂ ਦੀ ਉਦੋਂ ਗੱਭਣ ਵੀ ਸੀਗੀ ਨਾਲ। ਹਵਾਨਾ ਬਹੁਤ ਚੰਗਾ ਦੱਸੋ, ਇਸ ਸਾਈਡ ਤੋਂ ਥੋੜਾ ਅਗਲੇ ਸਾਨੂੰ ਬੱਚੇ ਨੇ ਚੁੰਘ ਲਿਆ ਸੀਗਾ, ਉਹ ਅਸੀਂ ਤੁਹਾਨੂੰ ਦੱਸਤਾ ਹੈ। ਬਾਕੀ ਸਾਫ ਸੁਥਰੀ ਹੈ, ਧਾਰਾਂ ਵੱਲੋਂ ਥਣਾਂ ਵੱਲੋਂ ਤੁਸੀਂ ਚੋ ਕੇ ਵੀ ਦੇਖ ਲਓਗੇ। ਬਹੁਤ ਛੇਤੀ ਬਾਈ ਜੀ ਹੋਰੀ ਦੱਸਦੇ ਆ ਵੀ ਪੀਕ ਲੈਵਲ ਫੜੂਗੀ। ਬਾਈ ਥੋੜਾ ਹੋਰ ਆਪਾਂ ਅੱਗੇ ਨੂੰ ਤੋਰਨੀ ਹੈ, ਬੱਚਾ ਨਾਲ ਜੇ ਲੋੜ ਆ ਤਾਂ ਤੋਰ ਲਾਂਗੇ, ਨਹੀਂ ਬੜੀ ਖਿੱਚ ਲਿਓ ਜੀ। ਸੋ ਤਾਜ਼ਾ ਸੂਆ ਪਸ਼ੂ ਥੋੜਾ ਦੱਸੋ ਬੱਚੇ ਤੋਂ ਸਾਈਡ ਤੇ ਘਟ ਜਾਂਦਾ, ਸਿੱਧੀ ਜਾਣ ਦਿਓ ਜੀ ਬਾਈ। ਬਹੁਤ ਸੋਹਣੀਆਂ ਮੱਝਾਂ ਦੱਸੋ ਬਾਈ ਕੋਲ ਰੱਖੀਆਂ ਹੋਈਆਂ ਹੈ, ਪਹਿਲਾਂ ਵੀ ਵੀਡੀਓ ਬਣਾਈ ਆ, ਪਸ਼ੂ ਸਾਰੇ ਹੀ ਚੰਗੇ ਆ, ਸ਼ੌਕੀਨ ਹੈ ਇਹ ਵੀਰ ਮੁਰ੍ਹਾ ਨਸਲ ਦਾ। ਸੋ ਇਹ ਮੱਝ ਤੁਸੀਂ ਦੇਖੋ ਫੇਰ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਜੀ ਹੋਰਾਂ ਨਾਲ ਕਰ ਸਕਦੇ ਹੋ ਤੁਸੀਂ, ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ ਹੈ।
ਬਾਕੀ ਮਾੜਾ ਜਿਹਾ ਤੁਸੀਂ ਇੱਧਰਲੇ ਪਾਸੇ ਨੂੰ ਬਾਈ ਇਹਦੀਆਂ ਨਾੜਾਂ ਨੂੜਾਂ ਦਿਖਾਓ ਜੀ ਲੇਵੇ ਦੇ ਉੱਤੇ।
ਸੋ ਦੱਸੋ ਹਵਾਨਾ ਤਾਂ ਸਾਰਾ ਹੀ ਗੁੰਡਿਆ ਹੀ ਪਿਆ,
ਇਸ ਤਰ੍ਹਾਂ ਹੀ ਆਏ ਆ ਜੀ, ਇਸ ਤਰ੍ਹਾਂ ਹੀ ਸਭ ਪਾਲੀ ਸਾਈਡ ਆ।
ਸਹੀ ਹੈ। ਸੋ ਇਸ ਤਰ੍ਹਾਂ ਦੋਸਤੋ ਇਹਦੇ ਨਾੜਾਂ ਤੁਸੀਂ ਹਵਾਨੇ ਤੇ ਦੇਖੋਗੇ, ਢਾਂਚਾ ਦੇਖ ਲਓ ਮੱਝ ਦਾ। ਸੋ ਬਹੁਤ ਸੋਹਣੀ ਮੱਝ ਹੈ, ਹਵਾਨੇ ਵਾਲੇ ਪੱਖ ਤੋਂ ਵੀ ਬਹੁਤ ਚੰਗੀ ਹੈ, ਦਿਸਦੀ ਹੈ। ਇਹ ਚੋਈ ਹੋਈ ਹੈ ਸੁਬਾਹ ਤੇ ਅਸੀਂ ਦੁਪਹਿਰੇ ਜੇ ਤਿੰਨ ਕੁ ਵਜੇ ਦੇ ਆਸ-ਪਾਸ ਸਵਾ ਤਿੰਨ ਵੀਡੀਓ ਬਣਾ ਰਹੇ ਹਾਂ। ਇਹ ਗੱਲ ਤੁਹਾਡੇ ਧਿਆਨ ਚ ਲਿਆ ਦਿਆਂ ਕਿਉਂਕਿ ਚੰਗੇ ਦੁੱਧ ਵਾਲੀ ਮੱਝ ਹੈ, ਇਹਦਾ ਢਾਂਚਾ ਦੱਸਦਾ, ਬਾਕੀ ਇਹਦੀ ਸਰਕਾਰੀ ਚਵਾਈ ਹੋਈ ਵੀ ਹੈ।
ਸੋ ਬੱਚੇ ਨੂੰ ਚੰਗਾ ਕੇ ਜੀ ਚਾਰ ਸਾਢੇ ਚਾਰ ਕਿਲੋ ਬੋਲਾ ਕੱਢਤਾ ਸੀਗਾ ਜੀ ਇਹਦਾ।
ਹੂੰ ਠੀਕ ਹੈ, ਅੰਦਾਜ਼ਾ ਜਾਣੀ ਇਹ ਮੇਰੇ ਹਿਸਾਬ ਚ ਦਸ ਗਿਆਰਾਂ ਕਿਲੋ ਤੋਂ ਤਾਂ ਸ਼ੁਰੂਆਤ ਹੀ ਕਰੂਗੀ।
ਇਹਨਾਂ ਤਾਂ ਮੰਨ ਕੇ ਚੱਲੋ ਵੀ ਹੁਣ ਵੀ ਹੋਊਗਾ ਜੀ ਬੋਲਾ ਇਹ ਥੱਲੇ।
ਠੀਕ ਹੈ। ਸੋ ਦੋਸਤੋ ਇੰਨਾ ਦੁੱਧ ਤਾਂ ਹੁਣ ਵੀ ਹੋਊਗਾ।
ਹਾਂਜੀ ਹਾਂਜੀ
ਢਾਈ ਲੱਖ ਰੁਪਏ ਡਿਮਾਂਡ ਆ, ਵਿੱਚੋਂ ਮਾਨਤਾਨ ਹੋਊਗਾ ਜ਼ਰੂਰ, ਤੁਸੀਂ ਸੰਪਰਕ ਕਰ ਲਿਓ। ਇਹ ਦੱਸੋ ਕੋਹੇ ਨੂਰ ਦਾ ਬੱਚਾ ਐਲ ਡੀ ਐਫ ਵਾਲੇ ਦਾ, ਸਿਰਫ ਇੱਕ ਦਿਨ ਇਹਦੀ ਉਮਰ ਬਣਦੀ ਹੈ, ਕੱਲ ਸੁਬਾਹ ਦੀ ਇਹ ਸੂਈ ਹੈ। ਇੱਕ ਜਿਹੜੀ ਝੋਟੀ ਬਾਈ ਵੇਚਣ ਲੱਗੇ ਹੋ ਤੁਸੀਂ, ਇਹ ਦੰਦੋਂ ਕਿਵੇਂ ਹੈ,
ਹਾਂਜੀ, ਇਹ ਦੋ ਦੰਦ ਹੋ ਗਈ ਜੀ ਹੁਣ।
ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਇਹ ਛੇ ਮਹੀਨਿਆਂ ਦੀ ਗੱਭਣ ਆ ਜੀ।
ਚੈੱਕ ਪਾਸ ਹੈ, ਕਿਹੜੇ ਬੁੱਲ ਦੀ ਇਹ ਆਪ ਹੈ,
ਹਾਂ, ਚੈੱਕ ਪਾਸ ਆ ਜੀ। ਇਹ ਪੀ ਸੀ ਪੰਜ ਸੌ ਪਝੱਤਰ ਦੀ ਹੈ ਜੀ, ਗੱਭਣ ਰਾਕੇ ਤੋਂ ਆ ਜੀ।
ਗੱਭਣ ਕਿਹੜੇ ਤੋਂ ਹੈ? ਰਾਕੇ ਤੋਂ।
ਹਾਂਜੀ।
ਰਾਕਾ ਏ ਬੀ ਸੀ ਵਾਲਿਆਂ ਦਾ ਜਿਹੜਾ?
ਨਹੀਂ ਜੀ, ਜਿਹੜਾ ਪ੍ਰਾਈਵੇਟ ਬੁੱਲ ਆ ਜੀ ਇੱਥੋਂ ਹਰਿਆਣੇ ਦਾ, ਉਹਦੇ ਤੋਂ ਗੱਭਣ ਆ ਜੀ।
ਅੱਛਾ, ਉਹਦੇ ਤੋਂ ਆ, ਠੀਕ ਹੈ। ਅੱਛਾ ਬਾਈ ਇਹ ਆਪਣੇ ਘਰ ਦੀ ਮੱਝ ਦੀ ਹੈ ਜਾਂ ਖਰੀਦੀ ਹੋਈ ਹੈ?
ਘਰ ਦੀ ਮੱਝ ਦੀ ਆ ਜੀ।
ਮਾਂ ਦਾ ਦੁੱਧ ਦਾ ਰਿਕਾਰਡ
ਮਾਂ ਦਾ ਦੁੱਧ ਅਠਾਰਾਂ ਕਿਲੋ ਆ ਜੀ,
ਅਠਾਰਾਂ ਕਿਲੋ ਹੈਗੀ ਹੈ ਮੌਜੂਦ ਮਾਂ ਇਹਦੀ?
ਮੌਜੂਦ ਹੈਗੀ ਹੈ ਜੀ ਕੋਲੇ।
ਠੀਕ ਹੈ। ਤੋ ਦੋਸਤੋ ਦੇਖੋ ਸਾਫ ਸੁਥਰੀ ਥੱਲੋਂ ਤਿਆਰ ਹੋ ਰਹੀ ਹੈ, ਛੇ ਮਹੀਨਿਆਂ ਦੀ ਗੱਭਣ ਹੈ। ਦੇਖੋ ਤੁਸੀਂ ਘੱਟ ਵੀ ਦੇਖੋ ਤੁਸੀਂ ਹਵਾਨੇ 'ਚ ਹੁਣੇ ਦਿਖਾਊਗੀ, ਸੋਹਣਾ ਹਵਾਨਾ ਕੱਢੂਗੀ ਕਰਮ ਵਾਲੀ, ਚੜਾਈ ਚੜੂਈ ਚੰਗੀ ਹੈ ਝੋਟੀ ਦੀ।
ਬਾਕੀ ਠੰਡੀ ਇਹ ਵੀ ਬਹੁਤ ਆ ਜੀ।
ਠੀਕ ਹੈ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਸਵਾ ਲੱਖ ਰੁਪਈਆ ਜੀ।
ਥੋੜਾ ਤੋਰ ਕੇ ਇਹਨੂੰ ਵੀ ਆਪਾਂ।
ਹਾਂਜੀ,
ਸਵਾ ਲੱਖ ਰੁਪਇਆ ਦੋਸਤੋ ਰੇਟ ਹੈ।
ਛੇ ਮਹੀਨਿਆਂ ਦੀ ਗੱਭਣ ਹੈ, ਰਾਕੇ ਬੁੱਲ ਤੋਂ ਗੱਭਣ ਹੈ ਤੇ ਆਪ ਪੀਸੀ ਪੰਜ ਸੌ ਚੁਹੱਤਰ ਦੱਸਿਆ ਸੀ ਬਾਈ, ਪੰਜ ਸੌ ਪਝੱਤਰ, ਪੀਸੀ ਪੰਜ ਸੌ ਪਝੱਤਰ ਦੀ ਇਹ ਆਪ ਆ।
ਪੰਜ ਸੌ ਪਝੱਤਰ।
ਮੱਝ ਮਾਂ ਦਾ ਦੁੱਧ ਦਾ ਰਿਕਾਰਡ ਅਠਾਰਾਂ ਕਿਲੋ ਹੈ, ਇਸ ਟਾਈਮ ਬਾਈ ਕੋਲ ਮੌਜੂਦ ਹੈ। ਦੋ ਦੰਦ ਹੋ ਗਈ ਝੋਟੀ, ਸਿੰਗ ਕੁੰਡੇ ਆ। ਗੇਟ ਵੱਲ ਨੂੰ ਲਿਜਾਈ ਕਿਰਨ, ਜਾਣ ਦੇ ਅੱਗੇ ਨੂੰ ਵੀ ਲੈ ਆ ਵਾਪਸ ਬਸ। ਸੋ ਇਹ ਦੋ ਨਗ ਦੋਸਤੋ ਵਿਕਾਊ ਸੀ। ਥਣ ਦੀ ਗੱਲ ਕੀਤੀ ਸੀ ਤੇ ਫੇਰ ਤੁਸੀਂ ਦੇਖ ਲਓ, ਇਹ ਕੁਦਰਤੀ ਅੰਦਰ ਵੀ ਇਸ ਤਰੀਕੇ ਨਾਲ ਬੱਧੀ ਸੀਗੀ ਵੀ ਇੱਧਰਲੇ ਪਾਸਿਓਂ ਬੱਚੇ ਨੇ ਨੇੜੇ ਬੱਧਾ ਹੋਣ ਕਰਕੇ ਤੇ ਥੋੜਾ ਜਿਹਾ ਮੂੰਹ ਮਾਰ ਗਿਆ। ਫਿਰ ਵੀ ਸੂਏ ਸੁਆਏ ਪਸ਼ੂ ਦਾ ਕੋਈ ਡਰ ਨਹੀਂ ਹੁੰਦਾ, ਤੁਸੀਂ ਥਣ ਨਾਲ ਥਣ ਚੋ ਲੈਣਾ, ਤਸੱਲੀ ਕਰਨ ਦਾ ਹੱਕ ਹੈ, ਰਕਮ ਤੁਸੀਂ ਕਾਫੀ ਲਾਉਣੀ ਹੈ। ਇਹ ਪਸ਼ੂ ਜਿਹੜੇ ਵਿਕਰੀ ਵਾਲੇ ਸੀ ਦੋਨੇ ਦਿਖਾਤੇ ਹੈ। ਵੈਸੇ ਤੁਹਾਨੂੰ ਮਾੜਾ ਕੈਮਰਾ ਮੈਂ ਝੋਟੀਆਂ ਤੇ ਮਾਰ ਦਿਆਂ, ਇਹ ਬਾਈ ਸ਼ੌਕੀਨ ਹੈ ਤੇ ਤੁਹਾਨੂੰ ਮੱਝਾਂ ਵੀ ਜ਼ਰੂਰ ਦਿਖਾ ਦਿੰਦਾ, ਕਿਉਂਕਿ ਕਈ ਵਾਰ ਇਹ ਨਾ ਲੱਗੇ ਵੀ ਇੰਨੇ ਦੁੱਧ ਵਾਲੇ ਪਸ਼ੂ ਵਾਕਈ ਤੁਸੀਂ ਬਾਈ ਕੋਲ ਹੋਣਗੇ।
ਕੱਟਣ ਚੁੰਭ ਜੀ।
ਤਾਂ ਤੁਸੀਂ ਮੱਝਾਂ ਦੇਖਿਓ ਅੰਦਰ ਖੜੀਆਂ, ਸਾਰੀਆਂ ਹੀ ਮੱਝਾਂ ਬਾਈ ਸ਼ੌਕੀਨ ਰੱਖਦਾ, ਬਰੀਡਿੰਗ ਵਾਲੀਆਂ ਰੱਖਦਾ। ਇਹ ਵੀ ਮੱਝ ਤੁਸੀਂ ਦੇਖੋ, ਇਹਦੀ ਚੌੜਾਈ ਨੋਟ ਕਰਿਓ ਜੇ। ਅੱਗੇ ਮੱਝਾਂ ਖੜੀਆਂ ਜਿਹੜੀ ਹੁਣ ਵੇਚ ਰਹੇ ਆ।
ਇਹਦੀ ਝੋਟੀ ਹੈ ਜੀ ਉਹ ਜਿਹੜੀ। ਹਾਂਜੀ
ਠੀਕ ਹੈ ਦੋਸਤੋ, ਇਸ ਮੱਝ ਦੀ ਧੀ ਹੈ ਜਿਹੜੀ ਬਾਈ ਕਹਿੰਦਾ ਵੀ ਵੇਚਣੀ ਹੈ।
ਹਾਂਜੀ।
ਸੋ ਮੱਝ ਵਾਕਈ ਬਣਤਰ ਦੀ ਬੜੀ ਪਿਆਰੀ ਹੈ। ਅਠਾਰਾਂ ਕਿਲੋ ਦੁੱਧ ਦੱਸਿਆ ਮਾਂ ਦਾ, ਢਾਂਚਾ ਵੀ ਦੱਸੂਗਾ। ਸੋ ਇਹ ਪਸ਼ੂ ਵੈਸੇ ਸ਼ੌਂਕੀਆ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਵੀ ਇੱਕ ਮੱਝ ਹੋਰ ਖੜੀ ਹੈ।
ਇੱਕ ਤੁਹਾਨੂੰ ਜਗਜੀਤ ਵੀਰੇ, ਆਹ ਉਦੋਂ ਤੁਸੀਂ ਪਹਿਲੀ ਜਦੋਂ ਵੀਡੀਓ ਬਣਾਉਣ ਆਏ ਸੀਗੇ, ਝੋਟੀ ਸੀਗੀ ਉਦੋਂ ਕੋਹੇ ਨੂਰ ਦੀ, ਤੇ ਉਦੋਂ ਖਾਲੀ ਸੀਗੀ, ਉਦੋਂ ਬਾਅਦ ਬਣ ਗਈ ਸੀਗੀ।
ਹਾਂ ਬਾਈ, ਠੀਕ ਹੈ। ਹੂੰ, ਅੱਛਾ, ਹੂੰ,
ਹੁਣ ਇਹ ਤੁਸੀਂ ਐ ਮੰਨ ਕੇ ਚੱਲੋ ਡੇਢ ਮਹੀਨੇ ਦੀ ਗੱਭਣ ਆ ਤੇ ਪੀਕ ਲੇਬਰ ਇਹਦਾ ਅਠਾਰਾਂ ਰਿਹਾ ਜੀ, ਇਸ ਟਾਈਮ ਸੋਲਾਂ ਕਿਲੋ ਇਹਦੇ ਥੱਲੇ ਤਿਆਰ ਆ, ਸੋਲਾਂ ਕਿਲੋ ਤਿਆਰ ਆ।
ਅੱਛਾ, ਠੀਕ। ਹੁਣ ਸੋਲਾਂ ਕਿਲੋ ਹੈਗਾ।
ਮਗਰ ਇਹਦੇ ਆਹ ਕੋਈ ਸੂਰਬੀਰ ਦੀ ਕੱਟੀ ਸੀਗੀ।
ਠੀਕ ਹੈ, ਇਹ ਦੇ ਵੇਚਣ ਦਾ ਹੈ ਇਰਾਦਾ?
ਨਹੀਂ ਨਹੀਂ, ਇਹ ਨਹੀਂ ਵੇਚਣੀ, ਇਹ ਤੁਹਾਨੂੰ ਵੈਸੇ ਹੀ ਦਿਖਾਤੀ।
ਵੇਚਣੀ। ਅੱਛਾ ਠੀਕ ਹੈ, ਓਕੇ।
ਹਾਂਜੀ ਹਾਂਜੀ, ਇਹ ਪਹਿਲੀ ਵੀਡੀਓ 'ਚ।
ਦੋਸਤੋ ਅਠਾਰਾਂ ਕਿਲੋ ਪੀਕ ਲੈਵਲ ਸੀ, ਸੋਲਾਂ ਕਿਲੋ ਅੱਜ ਵੀ ਦੇ ਰਹੀ ਹੈ।
ਹਾਂਜੀ, ਡੇਢ
ਡੇਢ ਮਹੀਨੇ ਦੀ ਗੱਭਣ ਤੇ ਹਾਈਟ ਬੜੀ ਜ਼ਿਆਦਾ ਹੈ। ਇਹ ਕਿਹੜੇ ਬੁੱਲ ਦੀ ਸੀ?
ਇਹ ਕੋਹੇ ਨੂਰ ਦੀ ਹੈ ਜੀ ਝੋਟੀ।
ਐਲ ਡੀ ਐਫ ਵਾਲੇ ਦੀ।
ਹਾਂਜੀ ਹਾਂਜੀ।
ਓਕੇ, ਬਹੁਤ ਸੋਹਣੀ ਝੋਟੀ ਦੋਸਤੋ। ਤੇ ਇਹ ਵੀ ਮੱਝ ਦਾ ਹਵਾਨਾ ਦੇਖੋ ਪਿਛਾਂਹ ਨੂੰ ਕਿੰਨਾ ਕੱਢਦੀ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ ਦੋਸਤੋ। ਦੋ ਨਗ ਵਿਕਾਊ ਸੀ, ਦੋਨੇ ਤੁਹਾਨੂੰ ਦਿਖਾਤੇ ਆ।